ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਹਿਮ ਮੀਟਿੰਗ ਹੋਈ ਹੈ, ਜਿਹਦੇ ਵਿੱਚ ਲੰਮੇ ਸਮੇਂ ਤੋਂ ਭਰਤੀ ਮੁਹਿੰਮ ਚੱਲ ਰਹੀ ਹੈ ਪਾਰਟੀ ਦੀ। ਉਸ ਪਾਰਟੀ ਦੀ ਭਰਤੀ ਮੈਂਬਰਸ਼ਿਪ ਨੂੰ ਲੈ ਕੇ ਅੱਜ ਜਿਹੜੀਆਂ ਪਰਚੀਆਂ ਕੱਟੀਆਂ ਗਈਆਂ, ਉਹਨਾਂ ਦਾ ਵੀ ਲੇਖਾ ਜੋਖਾ ਕੀਤਾ ਗਿਆ ਗਾ। ਜਿਹੜੀਆਂ ਨਵੇਂ ਸਿਰੇ ਤੋਂ ਕੱਟਣੀਆਂ ਨੇ, ਉਹਦੇ ਸਬੰਧ ਵਿੱਚ ਜਿਨ੍ਹਾਂ ਨੇ ਲਈਆਂ ਨੇ, ਉਹਨਾਂ ਨੂੰ ਨਵੀਆਂ ਕਾਪੀਆਂ ਵੀ ਦਿੱਤੀਆਂ ਗਈਆਂ ਨੇ। ਜਿਨ੍ਹਾਂ ਨੇ ਬਹੁਤ ਵੱਡੀ ਭਰਤੀ ਕੀਤੀ ਹੈ ਲਹਿਰਾ ਗਾਗੇ ਦੇ ਵਿੱਚੋਂ ਪ੍ਰਗਟ ਸਿੰਘ ਗਾਗਾ ਜੀ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਹੋਰ ਜਿਹੜੇ ਵਿਧਾਨ ਸਭਾ ਸਾਡੇ ਹਲਕੇ ਨੇ, ਜਿਹਦੇ ਵਿੱਚ ਸਤਨਾਮ ਸਿੰਘ ਰਤੋਕੇ ਸੁਨਾਮ ਤੋਂ ਇਹਨਾਂ ਨੇ ਭਰਤੀ ਕੀਤੀ ਹੈ ਤੇ ਦਿੜਬੇ ਤੋਂ ਹਰਜੀਤ ਸਿੰਘ ਜੀ ਸੁਜੁਮਾ ਸਾਹਿਬ, ਉਹਨਾਂ ਨੇ ਭਰਤੀ ਕੀਤੀ ਹੈ ਵੱਡੀ ਪੱਧਰ 'ਤੇ, ਤੇ ਧੂਰੀ ਤੋਂ ਨਰਿੰਦਰ ਸਿੰਘ ਕਾਲਾ ਬੁਲਾ ਤੇ ਸਾਧੂ ਸਿੰਘ ਪੇਦਨੀ ਹੁਣੀ ਵੀ ਭਰਤੀ ਕਰਨ ਲੱਗੇ ਹੋਏ ਨੇ। ਹਰਚਰਨ ਸਿੰਘ ਜੀ ਜਿਹੜੇ ਭਸੌੜ ਤੋਂ ਨੇ ਜੇਈ ਸਾਹਿਬ, ਉਹ ਵੀ ਉਸ ਭਰਤੀ ਦੇ ਵਿੱਚ ਬੜੀ ਵੱਡੀ ਪੱਧਰ 'ਤੇ ਅਹਿਮ ਰੋਲ ਅਦਾ ਕਰ ਰਹੇ ਹਨ। ਇਹ ਭਰਤੀ ਦੇ ਸਬੰਧ ਵਿੱਚ ਹੈ। ਜਿਹੜੇ ਸਾਡੇ ਪਾਰਟੀ ਦੇ ਅੱਜ ਅਗਸਤ ਮਹੀਨੇ ਦੇ ਪ੍ਰੋਗਰਾਮ ਨੇ, ਉਹਨਾਂ ਪ੍ਰੋਗਰਾਮਾਂ ਨੂੰ ਲੈ ਕੇ ਵੀ ਸਾਰਿਆਂ ਨੇ ਬੜੀ ਦ੍ਰਿੜਤਾ ਦੇ ਨਾਲ ਜਿਹੜੀ ਵਿਚਾਰ ਦਿੱਤੀ ਹੈ, ਉਹ ਬੜੀ ਸ਼ਲਾਘਾਪੂਰਵਕ ਤੇ ਬੜੀ ਚੜ੍ਹਦੀ ਕਲਾ ਵਾਲੀਆਂ ਵਿਚਾਰਾਂ ਦਿੱਤੀਆਂ ਨੇ। ਜਿਸ ਤਰ੍ਹਾਂ ਕਿ ਸਾਡੇ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਇਮਾਨ ਸਿੰਘ ਜੀ ਇਮਾਨ ਵੱਲੋਂ ਇੱਕ ਪ੍ਰੋਗਰਾਮ 20 ਅਗਸਤ ਦਾ ਖਡਿਆਲ ਪਿੰਡ ਦੇ ਵਿੱਚ ਦਿੱਤਾ ਗਿਆ ਹੈ। ਉਸ ਪ੍ਰੋਗਰਾਮ ਵਾਸਤੇ ਵੀ ਕਿ ਜਦੋਂ ਸੇਵਾ ਸਿੰਘ ਠੀਕਰੀ ਵਾਲੇ ਨੂੰ ਖਡਿਆਲ ਪਿੰਡ ਤੋਂ ਗ੍ਰਿਫਤਾਰ ਕੀਤਾ ਗਿਆ, ਜਿਸ ਤਰ੍ਹਾਂ ਅੱਜ ਵੀ ਸਾਡੇ ਪੰਥ ਤੇ ਸਿੱਖਾਂ ਦੇ ਨਾਲ ਉਹੀ ਗਲਤ ਤਰੀਕੇ ਦੇ ਧੱਕੇ ਨਾਲ ਜਿਹੜੇ ਕਾਨੂੰਨ, ਯੂਪਾ ਵਰਗੇ ਕਾਨੂੰਨ ਜਿਨ੍ਹਾਂ ਦੇ ਉੱਤੇ ਲੈ ਕੇ ਨੌਜਵਾਨੀ ਨੂੰ ਝੂਠੇ ਪੁਲਿਸ ਮੁਕਾਬਲੇ, ਉਹ ਸਾਰੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਸਾਡਾ 20 ਅਗਸਤ ਦਾ ਗਾ, ਉਹ ਖਡਿਆਲ ਪਿੰਡ ਦੇ ਵਿੱਚ ਅਸੀਂ ਵੱਡੀ ਪੱਧਰ ਉੱਤੇ, ਪੰਜਾਬ ਦੇ ਪੱਧਰ ਦੇ ਉੱਤੇ ਇਸ ਪ੍ਰੋਗਰਾਮ ਨੂੰ ਮਨਾਵਾਂਗੇ ਕਿ ਜਿਹੜੇ ਕਾਲੇ ਕਾਨੂੰਨ ਨੇ, ਜਿਹੜੇ ਜਬਰੀ ਲਾ ਕੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ, ਜਿਨ੍ਹਾਂ ਦੇ ਬਹਾਨੇ ਦੇ ਨਾਲ, ਉਹਨਾਂ ਕਾਨੂੰਨਾਂ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਿਰੋਧ ਕਰਦਾ ਆਇਆ ਗਾ, ਕਰਦਾ ਰਹੂਗਾ ਤੇ ਕਰਦੇ ਹਾਂ। ਸੋ ਸਾਰਿਆਂ ਦਾ 15 ਅਗਸਤ ਦਾ ਜਿਹੜਾ ਪ੍ਰੋਗਰਾਮ, ਜਿਹੜਾ ਕਿ ਗਣਤੰਤਰ ਦਿਵਸ ਹੈਗਾ, ਜਿਹੜਾ ਆਜ਼ਾਦੀ ਦਾ ਦਿਹਾੜਾ ਗਾ 15 ਅਗਸਤ ਦਾ, ਜਿਹਨੂੰ ਮੰਨਦੇ ਆ ਇਹ ਏਜੰਸੀਆਂ ਜਾਂ ਸਰਕਾਰਾਂ, ਪਰ ਜਿਹਦੇ ਵਿੱਚ ਸਿੱਖਾਂ ਨੂੰ ਅੱਜ ਤੱਕ ਆਜ਼ਾਦੀ ਵਾਲੀ ਇੱਕ ਵੀ ਗੱਲ ਨਹੀਂ ਹੈਗੀ। ਸਾਡੇ ਬੰਦੀ ਸਿੰਘ ਜਿਨ੍ਹਾਂ ਨੂੰ ਇੰਨਾ ਲੰਬਾ ਸਮਾਂ ਹੋ ਗਿਆ, ਉਹ ਸਜ਼ਾ ਪੂਰੀਆਂ ਕਰ ਚੁੱਕੇ ਨੇ, ਜੁਰਮਾਨੇ ਭਰ ਚੁੱਕੇ ਨੇ, ਅੱਜ ਵੀ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ ਸਿੱਖ। ਇਸ ਕਰਕੇ ਅਸੀਂ ਇਹ ਜਿਹੜੇ ਦਿਹਾੜੇ ਨੇ 15 ਅਗਸਤ ਦਾ ਵਿਰੋਧ ਕਰਦੇ ਹਾਂ ਕਿ ਇਹਦੇ ਵਿੱਚ ਸਿੱਖਾਂ ਦਾ ਕੋਈ ਵੀ ਇਨਸਾਫ ਨਹੀਂ ਮਿਲਿਆ ਅੱਜ ਤੱਕ। ਅਸੀਂ ਇਸ ਵਿਰੋਧ ਕਰਕੇ ਪਟਿਆਲੇ ਵਿਖੇ ਜਿਹੜਾ ਇੱਥੋਂ ਮਾਲਵੇ ਦਾ ਇਹ ਜ਼ੋਨ ਹੈ ਸਾਡਾ, ਪਟਿਆਲੇ ਜਾ ਕੇ ਇਸ ਦਿਵਸ ਨੂੰ ਮਨਾਵਾਂਗੇ ਕਾਲੇ ਤੌਰ ਤੇ। ਸੋ ਇੰਨਾ ਕੁਝ ਕਹਿੰਦੇ ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਤੁਸੀਂ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।